ਸਿਵਲ ਸਰਜਨ Amritsar doctor Kirandeep Kaur ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ ਦੀ ਅਗਵਾਈ ਹੇਠ ਸੈਟੇਲਾਈਟ ਹਸਪਤਾਲ ਰਣਜੀਤ ਐਵਨਿਊ ਵਿਖੇ ਵਿਸ਼ਵ ਹਾਈਪਰਟੈਂਸ਼ਨ ਦਿਵਸ ਮੌਕੇ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ ਅਤੇ ਰੈਲੀ ਕੱਢੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਡਾਕਟਰ ਨੀਲਮ ਭਗਤ ਨੇ ਕਿਹਾ ਕਿ ਵੱਧਦਾ ਬਲੱਡ ਪ੍ਰੈਸ਼ਰ ਇੱਕ ਬਹੁਤ ਹੀ ਖਤਰਨਾਕ ਰੋਗ ਹੈ। ਜੇਕਰ ਇਸ ਦਾ ਸਮੇਂ ਸਿਰ ਇਲਾਜ ਨਹੀਂ ਕਰਵਾਇਆ ਜਾਵੇ ਤਾਂ ਇਹ ਮਰੀਜ਼ ਨੂੰ ਮੌਤ ਦੇ ਮੂੰਹ ਵਿੱਚ ਵੀ ਧਕੇਲ ਸਕਦਾ ਹੈ। ਇਸ ਬਿਮਾਰੀ ਤੋਂ ਬਚਣ ਲਈ ਅਸੀਂ ਆਪਣੀ ਜੀਵਨ ਸ਼ੈਲੀ ਵਿੱਚ ਸਿਹਤ ਪ੍ਰਤੀ ਬਦਲਾਅ ਲਿਆ ਕੇ, ਪੌਸ਼ਟਿਕ ਭੋਜਨ, ਯੋਗਾ ਤੇ ਕਸਰਤ ਦੇ ਨਾਲ ਆਪਣਾ ਰੈਗੂਲਰ ਚੈੱਕਅਪ ਕਰਵਾ ਕੇ ਇਸ ਬਿਮਾਰੀ ਤੋਂ ਆਪਣਾ ਬਚਾਅ ਕਰ ਸਕਦੇ ਹਾਂ। ਇਸ ਮੌਕੇ ਤੇ ਡਾਕਟਰ ਕੁਲਦੀਪ ਕੌਰ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਡਾਕਟਰ ਸੌਰਵ ਜੋਲੀ, ਕਮਲਦੀਪ ਭੱਲਾ।
ਇਸ ਪ੍ਰੋਗਰਾਮ ਮਨਾਉਣ ਦਾ ਇੱਕ ਹੀ ਮੋਟਿਵ ਹੈ ਕਿ ਆਪਣੇ ਜ਼ਿਆਦਾ ਤੋਂ ਜ਼ਿਆਦਾ ਇਸ ਬਿਮਾਰੀ ਦੇ ਖਿਲਾਫ ਜਿਹੜੀ ਹੈ ਅਵੇਅਰਨੈਸ ਫੈਲਾਈ ਜਾ ਸਕੇ। ਜਿਵੇਂ ਕਿ ਅ, ਜ਼ਿਆਦਾਤਰ ਸਾਨੂੰ ਪਤਾ ਹੀ ਹੈ ਕਿ ਜਿਹੜੀ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਖੂਨ ਦਾ ਦਬਾਅ ਵਧਣਾ, ਇਹ ਅ, ਇੱਕ ਦੂਜੇ ਤੋਂ ਨਹੀਂ ਹੁੰਦੀ, ਬਲਕਿ ਸਾਡੇ ਲਾਈਫ ਸਟਾਈਲ ਦੇ ਨਾਲ ਰਿਲੇਟਡ ਡਿਜ਼ੀਜ਼ ਹੈ। ਜਿਹੜੇ ਸਾਡੇ ਅ, ਖਾਣ ਪੀਣ ਦਾ ਜੇ ਢੰਗ ਠੀਕ ਨਹੀਂ ਹੈ ਜਾਂ ਸਾਡਾ ਲਾਈਫ ਸਟਾਈਲ ਠੀਕ ਨਹੀਂ ਹੈ, ਇੱਕ ਜਗ੍ਹਾ ਆਪਾਂ ਬੈਠੇ ਰਹਿੰਦੇ ਹਾਂ, ਬਹੁਤੀ ਮੂਵਮੈਂਟ ਨਹੀਂ ਕਰਦੇ, ਇਹ ਉਹਦੇ ਕਾਰਨ ਹੁੰਦਾ ਹੈ। ਔਰ ਬਲੱਡ ਪ੍ਰੈਸ਼ਰ ਦੀ ਬਿਮਾਰੀ ਜੇ ਕਿਸੇ ਨੂੰ ਹੋ ਜਾਂਦੀ ਹੈ ਤਾਂ ਉਹਦੇ ਨਾਲ ਸਾਡੇ ਸਰੀਰ ਦੇ ਦੂਸਰੇ ਅੰਗ ਵੀ ਕਾਫੀ ਪ੍ਰਭਾਵਿਤ ਹੋ ਜਾਂਦੇ ਨੇ। ਸੋ ਅਸੀਂ ਇਸ ਕੈਂਪੇਨ ਦੇ ਰਾਹੀਂ ਅਵੇਅਰਨੈਸ ਕਰਨੀ ਹੈ ਕਿ ਤਕਰੀਬਨ ਜਿਹੜੇ ਤੀਹ ਸਾਲ ਤੋਂ ਬਾਅਦ ਵਾਲੇ ਜਿੰਨੀ ਵੀ ਸਾਡੀ ਪੋਪੂਲੇਸ਼ਨ ਹੈ, ਉਹ ਸਾਡੇ ਅ, ਸਾਰੇ ਹਸਪੀਟਲ ਸਰਕਾਰੀ ਦੇ ਵਿੱਚ ਐਟਲੀਸਟ ਜਾ ਕਰਕੇ ਆਪਣਾ ਬਲੱਡ ਪ੍ਰੈਸ਼ਰ ਰੂਟੀਨ ਦੇ ਵਿੱਚ ਚੈੱਕ ਕਰਾਉਣ। ਜੇ ਅਗਰ ਕਿਸੇ ਨੂੰ ਇਸ ਚੀਜ਼ ਦਾ ਅ, ਹੈਗਾ ਰੋਗ ਹੈਗਾ, ਹਾਈਪਰਟੈਂਸ਼ਨ ਹੈਗੀ ਹੈ, ਤੇ ਇਹਦੀ ਦਵਾਈ ਜਿਹੜੀ ਫ੍ਰੀ ਆਫ ਕਾਸਟ ਹਰ ਸਰਕਾਰੀ ਮਹਿਕਮੇ 'ਚ ਮਿਲ ਰਹੀ ਹੈ।